ਅੱਜ ਇਹਦਾ ਪਰਿਵਾਰ ਆਇਆ ਨੇਪਾਲ ਤੋਂ ਇਹਨੂੰ ਮਿਲਣ। ਮਿਲੋ ਫਿਰ ਯਾਰ ਭਾਈ। ਕੰਟਰ, ਛੋਟਾ ਬਾਈ ਹਤਨਾ। ਇਹਦੀ ਹਾਲਤ ਇੰਨੀ ਮਾੜੀ ਸੀ। ਮਤਲਬ ਚੱਕ ਕੇ ਅਸੀਂ ਗੱਡੀ ਚੋਂ ਲਾਇਆ ਸੀ ਚੱਕ ਕੇ ਬੈਠ ਸੀ ਕਿ 5-6 ਮਹੀਨੇ ਤੱਕ ਇਹ ਚੱਲ ਨਹੀਂ ਪਾਇਆ ਸੀ ਪਿਆਈ ਰਿੰਦਾ ਸੀ। ਮੈਂ ਨਹੀਂ ਆਇਆ ਕਿ ਹੋ ਗਿਆ ਪਦਨਮ ਉਸ ਵੇਲੇ ਸੜਕ 'ਤੇ ਡਿੱਗ ਗਿਆ ਬੱਸ ਦੇ ਦਰਵਾਜ਼ੇ 'ਤੇ ਖੜੇ ਖੜੇ ਬੱਸ ਚੱਲਦਾ ਰਹੀ ਤੇ ਉਹ ਚਲਦੀ ਬੱਸ 'ਤੇ ਡਿੱਗ ਗਿਆ ਤੂੰ ਨੇ ਖਾਣਾ ਖਾਇਆ ਖਾਣਾ ਖਾਣੇ ਕੇ ਬਾਅਦ ਤੇਰੀ ਕੋ ਹੌਸ਼ ਕਹਾਂ 'ਤੇ ਆਇਆ ਉਹ 1:00 ਵਜੇ ਤੱਕ ਹੋਸ਼ ਆਇਆ ਨਹੀਂ ਇੱਕ ਬੱਸ ਐਕਸੀਡੈਂਟ ਦੇ ਵਿੱਚ ਆ ਹਾਲਤ ਹੋ ਜਾਂਦੀ ਆ ਪਹਿਲਾਂ ਤਾਂ ਕਿੰਨੀ ਮਾੜੀ ਗੱਲ ਆ ਉਹ ਬੱਸ ਵਾਲਿਆਂ ਦੀ ਵੀ ਉਹ ਰੁਕੇ ਤੱਕ ਨਹੀਂ ਹਜੇ ਪਹੁੰਚਿਆ ਵੀ ਨਹੀਂ ਸੀ ਆਪਣੇ ਡੈਸਟੀਨੇਸ਼ਨ ਤੇ ਜਿੱਥੇ ਇਹਨੇ ਜਾਣਾ ਸੀਗਾ ਉਸ ਤੋਂ ਪਹਿਲਾਂ ਹੀ ਐਕਸੀਡੈਂਟ ਹੋ ਜਾਂਦਾ। ਇਹਨਾਂ ਆਠਮੰਡੋ ਘਰ ਆ ਆਮਾ ਬਾਉ ਚੰਨ ਕੀ ਛੇਨਤ। ਯਾਹ ਆ ਦਿਮਲੇ ਕੋਲੇ ਲੈ ਰਾਏ ਕੋ ਨੀ। ਕੋਲੇ ਸਭ ਬੈਠਾ ਲਾ ਰਾ। ਅੱਛਾ ਉਹਦਾ ਕੋ ਕੇਟਾ ਹੋਲੇ ਬੋਲਾ ਲੈ ਰਾਏ ਕੋ ਨ। ਅੱਛਾ ਯਾਹ ਦਿਮਲੇ ਕੋਲੇ ਛੋੜੇ ਰਗਾ ਕੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 25 11 2023 ਨੂੰ ਇਹ ਵੀਰ ਸਾਨੂੰ ਮਿਲਿਆ ਸੀ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਜਲੰਧਰ ਤੋਂ ਵੀਰ ਇਹਦੀ ਇੱਕ ਲੱਤ ਟੁੱਟੀ ਹੋਈ ਸੀ ਤੇ ਇੱਕ ਬਾਹਰ ਟੁੱਟੀ ਹੋਈ ਸੀ ਇਹਦੀ ਆ ਜਾ ਅੱਜ ਇਹਦਾ ਪਰਿਵਾਰ ਆਇਆ ਨੇਪਾਲ ਤੋਂ ਇਹਨੂੰ ਮਿਲਣ ਕੋਣ ਹੈ ਜੀ ਮਿਲੋ ਫਿਰ ਯਾਰ ਭਾਈ ਇਤਨੇ ਟਾਈਮ ਬਾਅਦ ਮਿਲ ਰਹੇ ਹੋ ਤੁਹਾਰਾ ਕੀ ਲੱਗਦਾ ਮੇਰੇ ਭਈਆ ਹੈ ਭਈਆ ਦੋਨੋਂ ਭਾਈਓ सगे भाई हो थोड़ा का। ये, जी जी सगा भाई आपने कौन सा भाई है भाई मेरा कौन सा कौन सा छोटा भाई छोटा भाई है तुम्हारा एक कौन सा क्या हाल है, अच्छा है अरे जी ची, टी शर्ट के ऊपर ही जैकेट लगा रखा है जी डिजाइन है कौन सा क्या करते हो पढ़ते रहते हैं ये कौन है मेरे भैया है बड़े भैया बड़े भैया है कितनी देर पहले हमने आपको फोन किया था इतना देर लगा दिया आते आते आपने ਇੱਥੇ ਆਨੇ ਮੇਂ ਥੋੜਾ ਦਿੱਕਤ ਹੋ ਰਹਾ ਥਾ ਅਬੀ ਟਾਈਮ ਵੀ ਨਹੀਂ ਮਿਲਿਆ ਥਾ ਇਧਰ ਆਨੇ ਤੱਕ। ਰਹੂ ਹੀ ਹੈ। ਬਸਤੀ ਬਾਬਾ ਰਾਜ ਨਗਰ ਤੋਂ ਨਾ ਜਲੰਧਰ ਤੋਂ ਵੀਰਾਂ ਸਾਨੂੰ ਮਿਲਿਆ ਸੀ ਇਹ। ਇਹ ਵੀਰ ਦਾ ਦਿਮਾਗੀ ਸੰਤੁਲਨ ਵੀ ਇੰਨਾ ਜ਼ਿਆਦਾ ਅਫਸੈਟ ਸੀ ਇਹ ਸਾਨੂੰ ਦੱਸ ਹੀ ਨਹੀਂ ਸੀ ਪਾ ਰਿਹਾ ਵੀ ਮੈਂ ਕੌਣ ਆ ਮੈਂ ਕਿੱਥੋਂ ਆ ਇਹਦੀ ਹਾਲਤ ਇੰਨੀ ਮਾੜੀ ਸੀ। ਮਤਲਬ ਚੱਕ ਕੇ ਅਸੀਂ ਗੱਡੀ ਚੋਂ ਲਾਇਆ ਸੀ ਚੱਕ ਕੇ ਹੀ ਬੈੱਡ ਤੇ ਹੀ ਕਿ ਪੰਜ 6 ਮਹੀਨੇ ਤਾਂ ਇਹ ਚੱਲ ਨਹੀਂ ਪਾਇਆ ਸੀ ਪਿਆਈ ਰਿੰਦਾ ਸੀ ਫਿਰ ਇਹ ਬੀਲ ਚੇਰ ਤੇ ਆ ਗਿਆ ਫਿਰ ਹੁਣ ਇਹ 1 ਡੇਢ ਮਹੀਨੇ ਤੋਂ ਵਾਕਰ ਤੇ ਤੁਰਨ ਲੱਗਿਆ ਉਹ ਵੀ ਇਹਦਾ ਆ ਦੇਖੋ ਆ ਗੁੱਟ ਦੇ ਆਪਰੇਸ਼ਨ ਹੋਏ ਨੇ 2 3 ਫਿਰ ਜਾ ਕੇ ਕਿਤੇ ਇਹਦਾ ਗੁੱਟ ਜੁੜਿਆ ਹੁਣ ਇੱਕ ਲੱਤ ਟੁੱਟੀ ਹੋਈ ਆ ਕਿ ਬੇਟਾ ਹੋਇਆ ਕੀ ਸੀਗਾ ਕਿਸਕੇ ਸਾਥ ਮੈਂ ਉਧਰ ਜੇ ਨਾਈਟ ਨਾਈਟ ਮੈਂ ਆਇਆ ਥਾ ਜੁਣ ਬਸ ਕੋਈ ਉਹ ਦਰਵਾਜ਼ਾ ਹਨ ਢੋਗਾ ਉਸਮੈਂ ਖੜੇ ਥਾ मैं नींद आये हो गए पता नहीं सड़क में खड़े -खड़े। आ, बस आ, बस गिर के दरवाजे में बस चलता रहे थे यहाँ से ऐसे गिर के गए नहीं तुम तुम पीछे तो... को गाड़ी होता तो वो भी तेरे को मर गए तुम्हारा जी हाथ टूट गया और पाउट टूट गया वो बस पहुंच गया पता नहीं गए बस भी चला गया रुका नहीं बस रात को पे था जी जलंधर जलंधर आया था तो फिर वहाँ पे जब तुम गिर गया उसके बाद क्या हुआ फिर हॉस्पिटल लेके गया को कुछ लगे नहीं मैं सड़क में बैठे रहे, रहे रात एक बजे थे एक टेम्पो आया था टेम्पो में एक बुरा बाबा था वो बाबा ने फिर मेरे पास उसके तो रोजन का नंबर था वो फिर उसको मोबाइल में उसको नंबर फोन रोजन का रोजन हाँ रोजन मगर मेरे दोस्त उ थे आगे दोस्त फोन लगाया अब फोन लगाया फुटबॉल ग्राउंड फिर ऑटो में छाड़ दे उसको एक, एक रात दो रात बॉस्पिटल खुद ही बैठ के ऑटो में ऐसे टांग टूटी हुई हाथ टूटे हुए फिर कमरा से क्या हुआ कमरे से फिर हॉस्पिटल गए इसमें इसमें प्लास्टर पंद्रह हजार पंद्रह सोलह हजार खर्च हो गया था उसके बाद फिर आ आगे दिन में फिर उसके रात में वो कमरे से सुबह हो गए सुबह उसका शादी उसे नाश्ता बना दिया था एक रोटी सब्जी के बना दिया था उसमें की डाले मेरे पता नहीं उस सब्जी में नाश्ता खाए नाश्ता खाए से बारह एक की हो गए एक ऐसे पता नहीं तूने खाना खाया खाना खाने के बाद तेरे को होश कहाँ पे आया होश एक दो बजे तो होश आए ने उस मैं भूल गया कि हो गए पहले तो होश था तेरे को जब जहाँ लेके आए वो ज्यादा तेरे को जब तुम जहाँ आया था हमारे पास ਇਹ ਇਹਦਾ ਹਾਂ ਇਹ ਤਰੀਕੋ ਕੌਣ ਲੈ ਕੇ ਆਇਆ ਸੀ ਮੈਨੂੰ ਤਾਂ ਪਤਾ ਨਹੀਂ ਕੋਈ ਮੰਦਿਰ ਜਿਹਾ ਸੇ ਉਠਾ ਕੇ ਲੈ ਤੇ ਚੱਕ ਕੇ ਲੈ ਪਤਾ ਨਹੀਂ ਮੰਦਿਰ ਕੀ ਜਗ੍ਹਾ ਸੇ ਉਠਾ ਕੇ ਲੈ ਕੇ ਆਇਆ ਹਾਂ ਇਤਨਾ ਜਾਦ ਹੈ ਥੋੜਾ ਬਹੁਤ ਜਿਵੇਂ ਅਸੀਂ ਕੈਨੇਡਾ ਅਮਰੀਕਾ ਜਾਣੇ ਆ ਨਾ ਉਵੇਂ 네ਪਾਲ ਤੋਂ ਪੰਜਾਬ ਇੰਡੀਆ ਆਉਂਦੇ ਨੇ ਇੱਥੇ ਆਪਣੇ ਚੰਗੇ ਭਵਿੱਖ ਵਾਸਤੇ ਚਾਰ ਪੈਸੇ ਕਮਾਉਣ ਵਾਸਤੇ ਤੇ ਇਦਾਂ ਹੀ ਇਹ ਬੱਚਾ ਵੀ ਇੱਥੇ ਸਾਡੇ ਕੋਲੇ ਆਇਆ ਸੀ ਪਰ ਇੱਥੇ ਆਏ ਨੂੰ ਇਹਨੂੰ ਕਿੰਦਾਂ ਦੀ ਤਕਲੀਫ ਦਾ ਸਾਹਮਣਾ ਕਰਨਾ ਪਿਆ ਇੱਕ ਸਾਲ ਹੋ ਗਿਆ ਇਹਨੂੰ ਕਰੀਬ ਸਾਡੇ ਕੋਲੇ ਇੱਥੇ ਰਹਿੰਦੇ ਆ ਹੁਣੇ ਵੀਰ ਨੇ ਚਾਰ ਪੈਸੇ ਕਮਾ ਕੇ ਪਿੱਛੇ ਪਿੰਡ ਭੇਜਨੇ ਸੀ ਆਪਣੇ ਮਾਂ ਬਾਪ ਦੀ ਫਿਰ ਆਪਦੀ ਸ਼ਾਦੀ ਕਰਾਉਣ ਦਾ ਜਾ ਕੇ ਮਾਂ ਬਾਪ ਨੂੰ ਪੈਸੇ ਭੇਜਦਾ ਆਪਣੇ ਛੋਟੇ ਭੈਣ ਭਰਾਵਾਂ ਦੀ ਹੈਲਪ ਕਰਦਾ ਪਰ ਕਿੱਥੇ ਟਰੇ ਬੱਸ ਦੇ ਵਿੱਚ ਉੱਡੇ ਕੇ ਐਕਸੀਡੈਂਟ ਹੋ ਜਾਂਦਾ ਲੱਤ ਤੇ ਬਾਹਾਂ ਟੁੱਟ ਜਾਂਦੀਆਂ ਉੱਥੋਂ ਕਿਵੇਂ ਨਾ ਕਿਵੇਂ ਆਟੋ 'ਚ ਚੜ੍ਹ ਕੇ ਆਪਣੇ ਦੋਸਤ ਦੇ ਕੋਲ ਜਾਂਦਾ ਕਮਰੇ 'ਚ ਜਿੱਥੇ ਰਹਿੰਦਾ ਸੀ ਉੱਥੋਂ ਸਿਵਲ ਹਸਪੀਟਲ ਲੈ ਕੇ ਜਾਂਦੇ 14-15000 ਰੁਪਏ ਖਰਚ ਕੇ ਇਹਦੀ ਇੱਕ ਬਾਹ ਤੇ ਲੱਤ ਤੇ ਪਲਾਸਟਰ ਲਵਾਉਂਦੇ ਆ ਉਸ ਤੋਂ ਬਾਅਦ ਇਹ ਉਸ ਕਮਰੇ ਦੇ ਵਿੱਚ ਰੱਬ ਜਾਣਦਾ ਹੋਣੇ ਤਾਂ ਜਾ ਇਹਦੇ ਦੋਸਤ ਜਾਣਦੇ ਹੋਣਗੇ ਵੀ ਕੀ ਗੱਲ ਹੋਈ ਸੀ ਕਿ ਖਾਣਾ ਖਾਂਦਾ ਤੇ ਖਾਣੇ ਦੇ ਵਿੱਚ ਇਹ ਜੀ ਕਿਹੜੀ ਚੀਜ਼ ਸੀ ਵੀ ਇਹਦੀ ਹੋਸ਼ ਹੀ ਉੱਡ ਗਈ ਤੇ ਉਸ ਤੋਂ ਬਾਅਦ ਇਹ ਸਾਡੇ ਟੀਮ ਦੇ ਮੈਂਬਰ ਜਦੋਂ ਇਹਨੂੰ ਇੱਥੇ ਲੈ ਕੇ ਆਉਂਦੇ ਨੇ ਵੀਰ ਆ ਜਿਹੜਾ ਗੁਰਨੀਤ ਸਿੰਘ ਆ ਜਲੰਧਰ ਤੋਂ ਜਿਹਨੇ ਸਾਨੂੰ ਫੋਨ ਕਰਕੇ ਦੱਸਿਆ ਸੀਗਾ ਤੇ ਉਹਨਾਂ ਨੇ ਇਹਦੀ ਵੀਡੀਓ ਬਣਾ ਕੇ ਜਿਹੜੀ ਭੇਜੀ ਉਹ ਵੀ ਅਸੀਂ ਪਾਈ ਆ ਇਹ ਵੀਰ ਦੀ ਖੱਬੀ ਬਾਹ ਟੁੱਟੀ ਹੋਈ ਸੀ ਦਿਮਾਗੀ ਹਾਲ ਤਿੰਨੀ ਅਫਸੈਟ ਸੀ ਵੀ ਇਹ ਡਰੀ ਜਾਂਦਾ ਸੀ ਮਨ ਨੂੰ ਜੇ ਉਹ ਹੱਥ ਲਾਉਂਦੇ ਸੀ ਜਾਂ ਕੋਈ ਕਰਦੀ ਡਰਦਾ ਸੀ ਇਹ ਇਹ ਕੁਝ ਨਹੀਂ ਸੀ ਦੱਸ ਪਾ ਰਿਆ ਇਹ ਵੀਰ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲਾਂ ਆਈ ਜਾਂਦੀਆਂ ਸੀ ਮੇਰੇ ਸੂਈਆਂ ਮਾਰਦੇ ਆ ਮੇਰੇ ਸੂਈਆਂ ਮਾਰਦੇ ਆ ਮੇਰੇ ਕੋਲ ਸੂਈ ਕਿਉਂ ਮਾਰਦੇ ਹੋ ਸੂਈ ਮਾਰਦੇ ਹੋ ਸੂਈ ਮਾਰਦੇ ਹੋ ਆਹੀ ਚੀਜ਼ਾਂ ਬਾਰ-ਬਾਰ ਬੋਲੀ ਜਾਂਦਾ ਸੀ ਹੁਣ ਉਹਨਾਂ ਦਿਨਾਂ ਦੇ ਵਿੱਚ ਇਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਇਹ ਰੱਬ ਜਾਣਦਾ ਜਾਂ ਇਹ ਜਾਣਦਾ ਪਰ ਇਹ ਕਿਨਾਂ ਮੈਨੂੰ ਹੋਸ਼ ਨਹੀਂ ਉਹਨਾਂ ਦੇ ਨਾਲ ਇਹਦੇ ਸਰੀਰ ਤੇ ਹੋਰ ਵੀ ਬਹੁਤ ਸਾਰੇ ਥਾਮਾਂ ਤੇ ਸੱਟਾਂ ਲੱਗੀਆਂ ਹੋਈਆਂ ਸੀ ਆਪਦੀ ਕੋਈ ਵੀ ਇਹਨੂੰ ਸੋਝੀ ਨਹੀਂ ਸੀ ਅੱਜ ਇਹ ਵੀਰ ਆਪਣੇ ਪੈਰਾਂ ਤੇ ਖੜਾ ਆਪਣੇ ਭਰਾ ਨੂੰ ਮਿਲ ਰਿਹਾ ਫਿਰ ਜਦੋਂ ਇਹਨੂੰ ਥੋੜੀ ਸੋਝੀ ਆਈ ਪੰਜ-ਸੱਤ ਮਹੀਨੇ ਲੱਗੇ ਪੰਜਾਂ ਛੇ ਮਹੀਨਿਆਂ ਬਾਅਦ ਜਾ ਕੇ ਇਹਨੂੰ ਥੋੜੀ ਸਮਝ ਆਉਣ ਲੱਗੀ ਫਿਰ ਇਹਨੇ ਆਪਣੇ ਘਰ ਦਾ ਐਡਰੈਸ ਦਿੱਤਾ ਵੀ ਮੈਂ ਨੇਪਾਲ ਦਾ ਰਹਿਣ ਵਾਲਾ ਮੇਰਾ ਨਾਂ ਦਵਿੰਦਰ ਆ ਫਿਰ ਇਹਨੇ ਆਪਣੇ ਘਰ ਦਾ ਨੰਬਰ ਦਿੱਤਾ ਸਾਨੂੰ ਫਿਰ ਅਸੀਂ ਇਹਦੇ ਘਰੇ ਪਹਿਲੀ ਵਾਰ ਗੱਲ ਕਰਾਈ ਫੋਨ ਤੇ ਤਾਂ ਉਦੋਂ ਫਿਰ ਇਹਦੇ ਪਰਿਵਾਰ ਨਾਲ ਗੱਲ ਹੋਈ ਤਾਂ ਇਹਦਾ ਪਰਿਵਾਰ ਕਹਿੰਦਾ ਵੀ ਅਸੀਂ ਆ ਨਹੀਂ ਸਕਦੇ ਕਿ ਵੀ ਮਤਲਬ ਸਾਰਾ ਘਰ ਦਾ دارਮਦਾਰ ਦਵਿੰਦਰ ਦੇ ਉੱਪਰ ਸੀ ਵੀ ਦਵਿੰਦਰ ਇੰਡੀਆ ਗਿਆ ਉੱਥੋਂ 4 ਪੈਸੇ ਕਮਾ ਕੇ ਭੇਜੂ ਭੈਣ ਦਾ ਵਿਆਹ ਕਰਨਾ ਛੋਟੇ ਭਰਾਵਾਂ ਨੂੰ ਪੜਾਉਣਾ ਮਾਂ ਪਿਓ ਖੇਤੀ ਕਰਦੇ ਆ ਛੋਟੀ ਛੋਟੀ ਜ਼ਮੀਨ ਸੀ ਪਰ ਇਹ ਬੱਚੇ ਦੀ ਇੱਥੇ ਆ ਕੇ ਇੱਕ ਬੱਸ ਐਕਸੀਡੈਂਟ ਦੇ ਵਿੱਚ ਆਹ ਹਾਲਤ ਹੋ ਜਾਂਦੀ ਆ ਪਹਿਲੇ ਉਹਦਾ ਕਿੰਨੀ ਮਾੜੀ ਗੱਲ ਆ ਉਹ ਬੱਸ ਵਾਲਿਆਂ ਦੀ ਵੀ ਉਹ ਰੁਕੇ ਤੱਕ ਨਹੀਂ ਚਲੋ ਬੱਸ ਵਾਲੇ ਨਹੀਂ ਰੁਕੇ ਉਸ ਤੋਂ ਬਾਅਦ ਉਹਨਾਂ ਲੋਕਾਂ ਦੀ ਕਿੰਨੀ ਮਾੜੀ ਗੱਲ ਆ ਜਿਹੜੇ ਇਹਨੂੰ ਉੱਥੇ ਪਏ ਨੂੰ ਹਸਪੀਟਲ ਲੈ ਕੇ ਜਾਣ ਦੀ ਬਜਾਏ ਇਹ ਰੁੜ ਖੜ ਕੇ ਆਟੋ ਦੇ ਵਿੱਚ ਜਾ ਕੇ ਆਪਣੇ ਕਮਰੇ ਤੇ ਿੱਕਰ ਪਹੁੰਚਦਾ ਆਪਣੇ ਸਾਥੀਆਂ ਤੇ ਿੱਕਰ ਪਹੁੰਚਦਾ ਫਿਰ ਉਸ ਤੋਂ ਬਾਅਦ ਉਹਨਾਂ ਦੀ ਕਿੰਡੀ ਮਾੜੀ ਗੱਲ ਆ ਜਿਹੜੇ ਇਹਦੇ ਸਾਥੀ ਸੀ जिन्ना ने इन्नु दोबारा फेर तो लगवा ਛੱਡਦਾ ਜਿਸ ਦਿਨ ਤੁਹਾਰੇ ਚੋਟ ਲਗਾ ਤਬ ਉਸ ਤੋਂ ਪਹਿਲੇ ਕਬ ਆਏ ਸੀ ਪੰਜਾਬ ਇੰਡੀਆ ਨਹੀਂ ਮੈਂ ਆਉਂਦਾ ਨੇਪਾਲ ਤੇ ਆਉਂਦਾ ਆਉਂਦੇ ਹੋ ਅੱਛਾ ਪਹਿਲੇ ਫਸਦੇ ਨਹੀਂ ਆਤੇ ਵਕਤ ਹੀ ਆ ਤੇ ਬਹੁਤ ਨਾ ਕਹਾਂ ਤਾਂ ਤੂੰ ਨਾ ਜਾਣਾ ਕਹਾਂ ਤਾਂ ਜਲੰਧਰ ਹੀ ਜਾਣਾ تھا ਜਲੰਧਰ ਹੀ ਫੁੱਟਬਾਲ ਕਰਨ ਉਹ ਉਸਕੇ دوست ਕੇ ਕੋ ਫੁੱਟਬਾਲ ਗਰਾਊਂਡ ਕੇ ਪਾਸ ਹੀ ਜਾਣਾ تھا ਤੁਨੇ دوست ਕੇ ਪਾਸ ਜਾਣਾ تھا ਉਸੇ ਕੇ ਪਾਸ ਪਰ ਜਦ ਤੂੰ ਉਸਕੇ ਪਾਸ ਗਏ ਤਾਂ ਪੂਰੀ ਚੋਟਲ ਹੋ ਕੇ ਗਏ

ਮੈਂ ਉਹ ਬੋਲ ਰਹਾ ਸੀ ਦਾਰੂ ਮਤ ਪਿਓ ਬਰ ਇਧਰ ਆ ਬਹੁਤ ਆਉਣੀ ਮੇਰਾ ਦਾਰੂ ਮਤ ਪਿਓ ਉਹ ਬੋਲਦਾ ਫਿਰ ਮੈਂ ਦਾਰੂ ਪੀਆ ਨਹੀਂ ਹੂੰ ਕੋਈ ਦੋ ਤਿੰਨ ਨਾਈਟ ਨਾਈਟ ਆਇਆ ਸੀ ਨੀਂਦ ਤੇ ਆਉਂਦਾ ਨੀਂਦ ਆ ਰਹਾ ਸੀ ਨਸ਼ਾ ਜੀ ਮੈਂ ਕੁਝ ਲਗਾਇਆ ਨਹੀਂ ਬੱਸ ਮੈਂ ਬੈਠੇ ਬੈਠੇ ਨੀਂਦ ਆ ਗਿਆ ਹਾਂ ਗਿਰ ਗਿਆ ਦੇਖੋ ਇਹ ਆਪਣੇ ਦੇਸ਼ ਤੋਂ ਇੰਡੀਆ ਆਇਆ ਸੀ ਅਜੇ ਪਹੁੰਚਿਆ ਵੀ ਨਹੀਂ ਸੀ ਆਪਣੀ ਡੈਸਟੀਨੇਸ਼ਨ ਤੇ ਜਿੱਥੇ ਇਹਨੇ ਜਾਣਾ ਸੀਗਾ ਉਸ ਤੋਂ ਪਹਿਲਾਂ ਹੀ ਐਕਸੀਡੈਂਟ ਹੋ ਜਾਂਦਾ ਉੱਥੇ ਜਦੋਂ ਜਾਂਦਾ ਤਾਂ ਲੱਤ ਤੇ ਬਾਹਰ ਟੁੱਟੀ ਹੋਈ ਸੀ ਤੇ ਉਹ ਦੋਸਤ ਨੇ ਜਿਹਨੇ ਮਦਦ ਕਰਨੀ ਸੀ ਇਹਨੇ ਜੌਬ ਤੇ ਸੱਦਿਆ ਸੀ ਉਹਨੇ ਇਹਨੂੰ ਉਹ ਕਮਰੇ ਤੋਂ ਉਹ ਮੰਦਰ ਤੱਕ ਜਿੱਥੇ ਚੌਂਕ 'ਚ ਪਿਆ ਸੀ ਸੜਕ ਤੇ ਉੱਥੇ ਤਿੱਕਰ ਕਿਵੇਂ ਪਹੁੰਚਾਇਆ ਇਹ ਹੁਣ ਉਹਨੂੰ ਮਿਲ ਕੇ ਜਾਂ ਇਹ ਸਮਝ ਕੇ आप उसको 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 कितने देर से से जानते जानते थे थे? दोस्त दोस्त रोगन को? मतलब जो था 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 तुम्हारा जिसके पास जाना था, उसको कब तो पहले थे वो तो हो गया था, हो गया एक साल नाल काम करते थे उसके बाद फिर वो इंडिया आ गया मैं उधर काम करता था इंडिया आ गया वो इंडिया से इधर इंडिया बोला है मेरे मैं मैं उधर फिर उसके पास से जब तू आया था इंडिया कितना पैसा लेके आया था घर से घर से नहीं मैंने से बारह हजार रुपये तुम्हारे जब तुम कमरे में पहुंचा चोट लग गई बस से गिर गया उसके बाद तू कमरे में गया तब तेरे पास कितने पैसे थे मेरे पास कोई थे पाँच सौ छे पाँच सौ छे पाँच बारह हजार रुपया कहाँ गया बारह हजार तो नेपाली पैंतीस मैं उधर टिकट कटे थे इधर को साढ़े बाईस सौ रहा था उसके बाद फिर खाना खर्चा पैसा तो थे मेरे पैसे समझ आ इंडिया का कितना अंदर की पैसा मेरे पता नहीं पैर का किधर से होना देखा गुटा टूट गया देखो जी गिट्टा बाहर बहर गया है मतलब ਇਹ ਵੀ ਇਦਾਂ ਹੀ ਟੁੱਟ ਕੇ ਬਾਹਰ ਆ ਗਈ ਸੀ ਹੱਡੀ ਤੇ ਹੁਣ ਇਹਦੀ ਇਹਨੂੰ ਚੱਲਣ ਫੇਰਨ 'ਚ ਦਿੱਕਤ ਇਸ ਕਰਕੇ ਜ਼ਿਆਦਾ ਆਈ ਇਹਨੂੰ 5-6 ਮਹੀਨੇ ਬੈੱਡ ਤੇ ਪੈਣਾ ਇਸ ਕਰਕੇ ਪਿਆ ਵੀ ਨਾ ਤਾਂ ਇਹ ਵੋਕਰ ਨਾਲ ਤੁਰ ਸਕਦਾ ਸੀ ਇਹਦੀ ਹੱਥ ਟੁੱਟਿਆ ਹੋਇਆ ਸੀ ਤੇ ਨਾ ਇਹ ਸਪੋਰਟ ਤੋਂ ਬਿਨਾਂ ਕਿਸੇ ਤੁਰ ਸਕਦਾ ਸੀ ਇਹ ਤਾਂ ਗਿੱਟਾ ਟੁੱਟਿਆ ਹੋਇਆ ਸੀਗਾ ਜੇ ਹੁਣ ਵੋਕਰ ਤੇ ਭਾਰ ਪਾ ਕੇ ਤੁਰਨਾ ਮੈਂ ਤਾਂ ਇਹ ਗੁੱਟ ਨਾਲ ਹੀ ਤੁਰਨਾ ਮੈਂ ਗੁੱਟ ਜਮਈ ਟੁੱਟਿਆ ਹੋਇਆ ਸੀਗਾ ਪਹਿਲਾਂ ਗੁੱਟ ਠੀਕ ਹੋਇਆ ਫਿਰ 6-7 ਮਹੀਨੇ ਲੱਗੇ ਇਸ ਚੀਜ਼ ਨੂੰ ਫਿਰ ਜਾ ਕੇ ਇਹ ਹੁਣ ਇੱਕ ਲੱਤ ਦੇ ਨਾਲ ਵਾਕਰ ਦੇ ਨਾਲ ਤੁਰਦਾ ਵਾ ਹੁਣ ਗਿੱਟੇ ਦਾ ਆਪਰੇਸ਼ਨ ਹੋਊਗਾ ਤਾਂ ਜਾ ਕੇ ਇਹ ਆਪਣੀ ਰੋਜ਼ੀ ਰੋਟੀ ਕਮਾਉਣ ਜੋਗਾ ਹੋ ਇਹ ਨੇਪਾਲੀ ਭਰਾ ਸਾਡਾ ਪੰਜਾਬ ਇੰਡੀਆ ਆਪਣੇ ਆਉਣ ਵਾਲੇ ਜੀਵਨ ਦੇ ਆਉਣ ਵਾਲੇ ਭਵਿੱਖ ਦੇ ਚੰਗੇ ਵਾਸਤੇ ਆਇਆ ਸੀ ਤੇ ਸਾਡਾ ਵੀ ਫਰਜ਼ ਬਣਦਾ ਵੀ ਇਹ ਵੀਰ ਆਪਣਾ ਪੈਰਾਂ ਤੇ ਹੋ ਸਕੇ ਚੱਲਣ ਫਿਰਨ ਜੋਗਾ ਹੋ ਸਕੇ ਕਮਾਉਣ ਜੋਗਾ ਹੋ ਸਕੇ ਕਿਉਂਕਿ ਇਹਦੀਆਂ ਫੈਕਟਰੀਆਂ ਮੈਂ ਅਕਸਰ ਗੱਲ ਕਰਦਾ ਹੁੰਨਾ ਇਹਦੇ ਹੱਥ ਹੀ ਆ ਇਹਦੀ ਦੁਕਾਨਦਾਰੀ ਇਹਦਾ ਬਿਜ਼ਨਸ ਆ ਜਿਹੜਾ ਇਹਦੇ ਹੱਥ ਪੈਰ ਹੀ ਆ ਤੇ ਮਜ਼ਦੂਰ ਦੇ ਹੱਥ ਪੈਰ ਕੰਮ ਦੇ ਨਾਂ ਰਹਿਣ ਤਾਂ ਭੁਖਾਰੀ ਬਣ ਕੇ ਰਹਿ ਜਾਣ ਤੇਸ ਵੀਰ ਲਈ ਅਰਦਾਸ ਕਰਿਓ ਵੀ ਜਿਵੇਂ ਦਾ ਹੁਣ ਹੱਥ ਠੀਕ ਹੋਇਆ ਪੈਰ ਵੀ ਠੀਕ ਹੋ ਜਵੇ ਇਹ ਆਪਣੇ ਜੋਗਾ ਹੋ ਜਵੇ ਕੰਮ ਕਾਰਨ ਜੋਗਾ ਹੋ ਜਵੇ ਰੋਟੀ ਪਾਣੀ ਜੋਗਾ ਹੋ ਜਵੇ ਹੁਣ ਵੀ ਇਹ ਜਦੋਂ ਦਾ ਥੋੜਾ ਠੀਕ ਹੋਇਆ ਤੁਰਿਆ ਫਿਰਦਾ ਸਾਡੇ ਨਾਲ ਸੇਵਾ ਕਰਾਉਂਦਾ ਕੀ ਕਰਦਾ ਹੁੰਦਾ ਕੱਪੜੇ ਪ੍ਰੈਸ ਕਰਦਾ ਡੇਢ ਮਹੀਨੇ 2 ਮਹੀਨੇ ਹੁਣ ਲੱਗੇ ਡੇਢ 2 ਮਹੀਨੇ ਤੋਂ ਇਹ ਬੈਠਾ ਕੱਪੜੇ ਪ੍ਰੈਸ ਕਰਦਾ ਚਲੋ ਕੁਰਤੇ ਪਜਾਮੇ ਪ੍ਰੈਸ ਕਰ ਦਿੰਦਾ ਆਪਣੀ ਜਿੰਨੀ ਕਿ ਡਿਊਟੀ ਬਣਦੀ ਹੈ ਸੇਵਾ ਕਰਦਾ ਵਾ ਇਹ ਬੱਚਾ ਦਵਿੰਦਰ ਰਹਿ ਦਾ ਨਾਮ ਆ ਤੇਰਾ ਕੀ ਨਾਮ ਹੈ ਛੋਟੇ ਕੀ ਪਾ ਦੀਪਕ ਦੀਪਕ ਕਿਤਨਾ ਪੜਾ ਹੈ ਨਹੀਂ 10 10 ਪਾਸ ਹੋ ਗਏ ਜੇ ਕਿਤਨਾ ਪੜਾ ਦਵਿੰਦਰ ਭਾਈ ਦਵਿੰਦਰ ਭਾਈ ਪੰਜ ਕਲਾਸ ਪੰਜ ਕਲਾਸ ਤੂੰ ਹੋਰ ਪੜ ਰਹੇ ਹੋ ਕਿ ਛੁੱਟਦੇ ਪੜਾਈ ਨਹੀਂ ਪੜ ਰਹੇ ਹਾਂ ਅੱਜ ਪੜ ਰਹੇ ਹੋ ਇਸ ਵਿੱਚ ਕਰਕੇ ਬੈਠਾ ਥਰੂ ਬਾਕੀ ਦੇਖਦੇ ਆ ਕੀ ਡਿਸਾਈਡ ਕਰਦੇ ਆ ਦਵਿੰਦਰ ਨੇ ਪਿੰਡ ਜਾਣਾ ਜਾਂਦਾ ਟ੍ਰੀਟਮੈਂਟ ਇੱਥੇ ਹੋਣਾ පමගේ සයිහිතුවඩ නැසේ වයගු ජික කල්ස .